ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੋਲ ਬਹੁਤ ਸਮਾਂ ਘੱਟ ਹੁੰਦਾ ਹੈ ਕਿ ਮੈਂ ਵੀਡੀਓਜ਼ ਬਣਾਵਾਂ। ਮੈਨੂੰ ਦਿਮਾਗ 'ਚ ਬਹੁਤ ਸਾਰੇ ਕੰਟੈਂਟ ਆਉਂਦੇ ਆ ਵੀ ਤੂੰ ਲੰਘ ਜਾ ਪਹਿਲਾਂ। ਮੋਟਰਸਾਈਕਲਾਂ ਨਾਲੋਂ ਐਂ ਲੱਗਦਾ ਵੀ ਜਿਹੜੇ ਗੱਡੀ 'ਚ ਬੈਠੇ ਨੇ ਉਹ ਐਵੇਂ ਹੀ ਨੇ, ਏਲੀਅਨ ਹੀ ਤੁਰੇ ਫਿਰਦੇ ਨੇ। ਸਾਨੂੰ ਜ਼ਿਆਦਾ ਪਤਾ, ਅਸੀਂ ਹਵਾ ਦੇ ਵਿੱਚ ਉੱਡਣ ਵਾਲੇ ਪੰਛੀ ਆ, ਮੂੰਹ ਲਪੇਟ ਲੈਂਦੇ ਨੇ। ਤੇ ਮੇਰੇ ਕੋਲ ਨਾ ਕੰਟੈਂਟ ਬਣਾਉਣ ਦਾ ਸਮਾਂ ਬਹੁਤ ਘੱਟ, ਸਮੇਂ ਨੂੰ ਪਤਾ ਨਹੀਂ ਕੀ ਹੋ ਗਿਆ ਆ। ਮੈਂ ਕਦੀ ਕਦੀ ਸੋਚਦੀ ਆ ਵੀ ਸਮਾਂ ਕਿਉਂ ਨਹੀਂ ਮੇਰਾ ਲੱਗਦਾ ਇੰਨਾ, ਵੀ ਨਾ ਮੈਂ ਸੌਂਨੀ ਆ ਜ਼ਿਆਦਾ, ਨਾ ਮੈਂ ਕਿਤੇ ਜਾਨੀ ਆ, ਮਤਲਬ ਜਾਨੀ ਮਤਲਬ ਐਕਸਟਰਾ ਕਿਤੇ, ਇਹ ਨਹੀਂ ਕਿ ਹਾਂ ਵੀ ਮੈਂ ਕਿਤੇ ਬਾਹਰ ਘੁੰਮਣ ਨਿਕਲ ਗਈ ਆ। ਘਰੇ ਹੀ ਨਹੀਂ ਕੰਮ ਮੁੱਕਣ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕੰਮ ਹੈ ਕਿਹੜੇ ਨੇ, ਮਤਲਬ ਡੇਲੀ ਦੇ ਕੰਮ ਆ, ਸੂਤ ਜਿਹਾ ਨਹੀਂ ਆਉਂਦਾ। ਬਾਕੀ ਚਲੋ ਗੱਲ ਕਰਦੇ ਆ ਕਿ ਜਿਹੜੀਆਂ ਭੈਣਾਂ ਮੈਸੇਜ ਕਰਦੀਆਂ ਨੇ ਕਿ ਭੈਣ ਤੁਸੀਂ ਨਾ ਨਾਰਮਲ ਇੱਕ ਵੀਡੀਓ ਰਿਕਾਰਡ ਕਰਿਆ ਕਰੋ ਡੇਲੀ ਦੀ, ਉਹਦੇ ਵਿੱਚ ਤੁਹਾਨੂੰ ਕੰਟੈਂਟ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਨਾਰਮਲ ਗੱਲਾਂ ਬਾਤਾਂ, ਆਪਣੇ ਲਾਈਫ ਦੇ ਐਕਸਪੀਰੀਅੰਸ ਜਿਹੜੇ ਨੇ ਉਹ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਜਦੋਂ ਤੁਸੀਂ ਵਲੌਗ ਬਣਾਉਂਦੇ ਆ, ਜਿੱਦਾਂ ਤੁਸੀਂ ਵਲੌਗ ਬਣਾਉਂਦੇ ਹੋ ਉਵੇਂ ਤੁਸੀਂ ਆਪਣੇ ਲਾਈਫ ਦੇ ਐਕਸਪੀਰੀਅੰਸ ਜਿਹੜੇ ਨੇ ਸ਼ੇਅਰ ਕਰਿਆ ਕਰੋ। ਮੈਂ ਲਾਈਫ ਦੇ ਐਕਸਪੀਰੀਅੰਸ ਜਿਹੜੇ ਨੇ ਨਾ, ਮੈਂ ਇੱਕ ਆਪਣੀ ਪੁਰਾਣੀ 2 ਸਾਲ ਪਹਿਲਾਂ ਦੀ ਇੱਕ ਵੀਡੀਓ ਲੱਭੀ ਟਿਕਟੌਕ ਦੇ ਉੱਪਰ, ਮੈਂ ਪਾਈ ਸੀ, ਕਿਸੇ ਨੂੰ ਰਿਪਲਾਈ ਕੀਤਾ ਸੀ ਭੈਣ ਨੂੰ ਮੈਸੇਜ ਦਾ, ਤੇ ਉਹ ਮੇਰੇ ਡਿਪਰੈਸ਼ਨ ਬਾਰੇ ਸੀਗੀ ਕਿ ਡਿਪਰੈਸ਼ਨ ਚੋਂ ਕਿਵੇਂ ਰਿਕਵਰ ਹੁੰਨੇ ਆ ਜਾਂ ਕਿਹੜੀਆਂ ਚੀਜ਼ਾਂ ਹੈਲਪ ਕਰਦੀਆਂ ਜਾਂ ਇਦਾਂ ਇਦਾਂ ਕਰਕੇ। ਤੇ ਉਹ ਚੀਜ਼ਾਂ ਮੈਨੂੰ, ਉਹ ਵੀਡੀਓ ਮੈਂ ਪਾਉਂਗੀ, ਦੁਬਾਰਾ ਪਾਉਂਗੀ, ਅਪਲੋਡ ਕਰੂੰਗੀ, ਕਿਉਂਕਿ ਉਦੋਂ ਮੈਂ ਜ਼ਿਆਦਾ ਇੰਸਟਾਗ੍ਰਾਮ ਤੇ ਹੈ ਨਹੀਂ ਸੀ ਤੇ ਫੈਨ ਫੋਲੋਇੰਗ ਨਹੀਂ ਸੀਗੀ ਇੰਨੀ, ਤੇ ਉਦੋਂ ਉਹ ਵੀਡੀਓ ਇੰਨੀ ਲੋਕਾਂ ਤੱਕ ਪਹੁੰਚੀ ਨਹੀਂ। ਹੁਣ ਉਹ ਹੋਪਫੁਲੀ ਉਹ ਵੀਡੀਓ ਜਿਹੜੀ ਆ ਲੋਕਾਂ ਤੱਕ ਪਹੁੰਚ ਜੇ। ਤੇ ਆ ਨਾ ਪਿੱਛੇ ਕੁੜੀਆਂ ਦਾ ਟੋਲਾ ਆ, ਛੁੱਟੀ ਹੋਈ ਆ ਹਾਇਰ ਸੈਕੰਡਰੀ ਸਕੂਲ ਤੋਂ, ਕੋਈ ਹੋਣੀਆਂ ਆ 9ਵੀਂ 10ਵੀਂ ਦੀਆਂ ਕੁੜੀਆਂ। ਆ ਪਿੱਛੇ ਮੋਟਰਸਾਈਕਲ ਵਾਲਾ ਆ ਤੇ ਉਹਨੂੰ ਛੇੜਦੀਆਂ ਪਈਆਂ ਨੇ, <laughs> ਉਹਨੂੰ ਛੇੜਦੀਆਂ ਪਈਆਂ ਨੇ। ਜ਼ਮਾਨਾ ਦੇਖੋ ਕੀ ਆ ਗਿਆ। ਮੁੰਡਾ ਆ ਮੋਟਰਸਾਈਕਲ ਤੇ, ਚਾਰ ਪੰਜ ਕੁੜੀਆਂ ਨੇ, ਉਹਨੂੰ ਛੇੜ, ਐਵੇਂ ਦਿਖਦਾ ਵੀ ਹੋਣਾ ਵੀਡੀਓ ਦੇ ਵਿੱਚ ਵਿਚਾਰਾ, ਨਾ ਮੂੰਹ ਨਾ ਮੱਥਾ, ਉਹਦੀਆਂ ਅੱਖਾਂ ਹੀ ਦਿਖਦੀਆਂ ਪਈਆਂ ਨੇ ਅਜੇ। ਸਿਰਫ ਉਹਨੂੰ ਮੋਟਰਸਾਈਕਲ ਤੇ ਜਾਂਦਾ ਤੇ ਉਹਨੂੰ ਛੇੜਦੀਆਂ ਪਈਆਂ ਨੇ। ਹੈ ਇਹਨਾਂ ਦੇ ਹਾਲ। ਤੇ ਮੈਂ ਗੱਲ ਕਰਦੀ ਸੀ ਡਿਪਰੈਸ਼ਨ ਦੀ। ਡਿਪਰੈਸ਼ਨ ਦੀ ਮੈਂ ਸਟੋਰੀ ਜ਼ਰੂਰ ਸ਼ੇਅਰ ਕਰੂੰਗੀ, ਜਿਹੜੀ ਮੈਂ ਉਹ ਵੀਡੀਓ, ਤੇ ਤੁਸੀਂ ਜ਼ਰੂਰ ਉੱਤੇ ਦੇਖਿਓ। ਬਾਕੀ ਮੇਰਾ ਜਿਹੜਾ ਡੇਲੀ ਦਾ ਕੋਈ ਐਡਾ ਖਾਸ ਐਕਸਪੀਰੀਅੰਸ ਨਹੀਂ ਹੁੰਦਾ। ਮੈਂ ਅੱਜ ਹੀ ਆਪਣੇ ਹਸਬੰਡ ਨਾਲ ਗੱਲ ਕਰਦੀ ਪਈ ਸੀਗੀ ਕਿ ਮੈਂ ਕਿਹਾ ਮੇਰਾ ਨਾ ਮਤਲਬ ਕਦੀ ਕਦੀ ਆਪਾਂ ਨੂੰ ਐ ਨਹੀਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਮੈਂ ਗੱਡੀ 'ਚ ਵੈਸੇ ਜਾਂਦੀ ਹੁੰਦੀ ਹਾਂ, ਮੈਂ ਕੱਲੀ ਗੱਲਾਂ ਕਰਦੀ ਹੁੰਦੀ। ਮੈਨੂੰ ਕੱਲੀ ਨਾਲ ਗੱਲਾਂ, ਆਪਣੇ ਆਪ ਨਾਲ ਗੱਲਾਂ ਕਰਨਾ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਦੁਨੀਆ ਤੋਂ ਜਦੋਂ ਬੰਦੇ ਦਾ ਮਨ ਭਰ ਜਾਂਦਾ ਨਾ, ਫਿਰ ਬੰਦਾ ਕੱਲਾ ਗੱਲਾਂ ਕਰਨ ਲੱਗ ਜਾਂਦਾ ਹੈ। <laughs> ਮੈਂ ਕਦੀ ਕਦੀ ਸਤਿੰਦਰ ਸਰਤਾਜ ਬਣ ਜਾਂਦੀ ਹਾਂ। ਮੈਂ ਕਦੀ ਕਦੀ ਸਤਿੰਦਰ ਸਰਤਾਜ ਬਣ ਜਾਂਦੀ ਹਾਂ ਵੀ ਖੁਦ ਨਾਲ ਗੱਲਾਂ ਕਰੋ, ਖੁਦ ਨੂੰ ਦੇਖੋ, ਖੁਦ ਦੀਆਂ ਗਲਤੀਆਂ ਕੱਢੋ, ਖੁਦ ਦੇ ਮਤਲਬ ਕਹਿ ਲਓ ਤਾਰੀਫਾਂ ਕਰ ਲਓ ਕਿ ਹੋਰ ਕੰਜਰ ਨੇ ਤੇ ਕਰਨੀ ਨਹੀਂ ਆ। ਤੇ ਮਤਲਬ ਐਵੇਂ ਦੀਆਂ ਚੀਜ਼ਾਂ ਮੇਰਾ ਕਰਨ ਨੂੰ ਦਿਲ ਕਰਦਾ ਹੈ ਕਿ ਮੇਰੀ ਲਾਈਫ ਦੇ ਵਿੱਚ ਮੈਨੂੰ ਹੁਣ ਐਡੀ ਕੋਈ ਖਾਸ ਐਕਸਾਈਟਮੈਂਟ ਨਹੀਂ ਰਹੀ ਕਿਸੇ ਵੀ ਚੀਜ਼ ਦੀ, ਨਾ ਹੀ ਮੈਨੂੰ ਕੋਈ ਐਡਾ ਸ਼ੌਂਕ ਰਿਹਾ, ਨਾ ਕੋਈ ਰੀਝਾਂ ਰਹਿ ਗਈਆਂ ਨੇ। ਕਿਉਂਕਿ ਲਾਈਫ, ਇਹ ਨਹੀਂ ਕਿ ਮੈਂ ਲਾਈਫ ਨੂੰ ਐਕਸਪੀਰੀਅੰਸ ਨਹੀਂ ਕੀਤਾ, ਲਾਈਫ ਨੂੰ ਐਕਸਪੀਰੀਅੰਸ ਹੀ ਇੰਨਾ ਡੀਪਲੀ ਕੀਤਾ ਆ, ਜਾਂ ਜ਼ਿੰਦਗੀ ਨੇ ਚੀਜ਼ਾਂ ਵਿਖਾਈਆਂ ਹੀ ਬੜੀਆਂ ਕਰੀਬ ਤੋਂ ਆ ਕਿ ਉਹ ਸਕਰੀਨ ਤੇ ਤਾਂ ਚਲੋ ਮੈਂ ਸ਼ੇਅਰ ਨਹੀਂ ਕਰ ਸਕਦੀ, ਪਰ ਲਾਈਫ ਦੇ ਵਿੱਚ ਚੀਜ਼ਾਂ ਹੋਈਆਂ ਹੀ ਇਦਾਂ ਦੀਆਂ ਨੇ ਕਿ ਦਿਲ ਹੀ ਨਹੀਂ ਕਰਦਾਗਾ ਕਿ ਮਤਲਬ ਹਰ ਚੀਜ਼ ਤੋਂ ਮਤਲਬ ਕਿ ਨਾ ਮਨ ਚੁੱਕਿਆ ਗਿਆ ਆ, ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ। ਹੁਣ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਇਨਸਾਨ ਆਉਂਦਾ, ਕਿਉਂਕਿ ਮੈਂ ਹੁਣ ਸੋਸ਼ਲ ਮੀਡੀਆ ਤੇ ਹੋਣ ਕਰਕੇ ਮੇਰਾ ਸਰਕਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਲੋਕ ਕਿ ਸਰਕਲ ਮੈਂ ਬਣਾਵਾਂ, ਪਰ ਮੈਂ ਬਹੁਤ ਭੱਜਦੀ ਆ ਸਰਕਲ ਤੋਂ, ਮੈਂ ਲੋਕਾਂ ਤੋਂ ਬਹੁਤ ਭੱਜਦੀ ਆ। ਮਤਲਬ ਜਿਹੜੇ ਲੋਕ ਮੈਨੂੰ ਚਾਹੁੰਦੇ ਨੇ ਕਿ ਹਾਂ ਵੀ ਸਾਡੇ ਨਾਲ ਬੈਠੇ, ਸਾਡੇ ਨਾਲ ਗੱਲਾਂ ਬਾਤਾਂ ਕਰੇ, ਸਾਡੇ ਨਾਲ ਖਾਵੇ ਪੀਵੇ, ਸਾਡੇ ਨਾਲ ਬਾਹਰ ਜਾਵੇ, ਮੈਂ ਉਹਨਾਂ ਚੀਜ਼ਾਂ ਤੋਂ ਬਹੁਤ ਭੱਜਦੀ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਉਹਨੂੰ ਨਾ ਕਿੱਦਾਂ ਕਰਾਂ, ਤੇ ਮੈਂ ਹਾਂ ਵੀ ਨਹੀਂ ਕਰ ਪਾਉਂਦੀ ਉਹਨਾਂ ਨੂੰ। ਮੇਰਾ ਦਿਲ ਹੀ ਨਹੀਂ ਕਰਦਾ ਕੁਛ ਵੀ ਕਰਨ ਨੂੰ। ਤੇ ਮੈਂ ਸਿਰਫ ਵੀਡੀਓਜ਼ ਬਣਾਉਂਦੀ ਆ, ਇਸ ਚੀਜ਼ ਨੂੰ ਤਾਂ ਬਣਾਉਂਦੀ ਆ ਵੀਡੀਓਜ਼ ਕਿਉਂਕਿ ਮੈਂ ਲਾਈਫ ਜਿਹੜੀ ਆ ਉਹ ਮਤਲਬ ਕਹਿ ਲਓ ਕਿ ਬੜੀ ਕਰੀਬ ਤੋਂ ਦੇਖੀ ਆ, ਮਤਲਬ ਬਹੁਤ ਕਰੀਬ ਤੋਂ ਦੇਖੀ ਆ। ਵੀਡੀਓਜ਼ ਇਸ ਕਰਕੇ ਬਣਾਉਣੀ ਆ ਕਿ ਕੋਈ ਪਲ ਕੈਚ ਹੋ ਜੇ, ਕੋਈ ਪਲ ਇਦਾਂ ਦਾ ਕੈਚ ਹੋ ਜੇ ਜਿਹੜਾ ਵਧੀਆ ਆ, ਵਧੀਆ ਲੰਘ ਰਿਹਾ ਆ। ਜੇ ਮੇਰੀ ਵੀਡੀਓ ਦੇਖਣ ਨਾਲ ਕੋਈ ਚਾਰ ਲੋਕਾਂ ਨੂੰ ਹਾਸਾ ਆ ਰਿਹਾ ਆ, ਕੋਈ ਖੁਸ਼ ਹੋ ਰਹੇ ਨੇ, ਤਕਲੀਫਾਂ ਸਭ ਦੀਆਂ ਲਾਈਫ ਦੇ ਵਿੱਚ ਬਹੁਤ ਨੇ, ਬਹੁਤ ਜ਼ਿਆਦਾ ਤਕਲੀਫਾਂ ਨੇ। ਤੇ ਪਰ ਅਗਰ ਮੈਂ ਉਹਨਾਂ ਦੇ ਖੁਸ਼ੀ ਦਾ ਕੋਈ ਰੀਜ਼ਨ ਬਣ ਰਹੀ ਹਾਂ, ਭਾਵੇਂ 2 ਮਿੰਟ ਲਈ ਬਣ ਰਹੀ ਹਾਂ, 4 ਮਿੰਟ ਲਈ ਬਣ ਰਹੀ ਹਾਂ, ਤੇ ਮੈਨੂੰ ਕੰਟੈਂਟ ਬਣਾਉਣ 'ਚ ਕੋਈ ਮਾਈਂਡ ਨਹੀਂ ਆ। ਪਰ ਕਿਤੇ ਨਾ ਕਿਤੇ ਫਿਰ ਵੀ ਮੈਂ ਨਾ ਕਿਤੇ ਨਾ ਕਿਤੇ ਮੈਂ ਫਿਰ ਵੀ ਬਹੁਤ ਪਿੱਛੇ ਸਮਝਦੀ ਹਾਂ ਆਪਣੇ ਆਪ ਨੂੰ ਕਿ ਮੈਂ ਇਸ ਚੀਜ਼ 'ਚ ਵੀ ਹਜੇ ਵੀ ਬਹੁਤ ਪਿੱਛੇ ਇਸ ਕਰਕੇ ਹਾਂ ਕਿਉਂਕਿ ਮੈਂ 100%, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ, ਮੈਂ ਦਿੰਦੀ ਨਹੀਂ 100% ਇਸ ਚੀਜ਼ ਦੇ ਲਈ ਕਿ ਵੀ ਮੈਂ ਹਰ ਟਾਈਮ ਵੀਡੀਓਜ਼ ਬਣਾਵਾਂ, ਹਰ ਟਾਈਮ। ਥਾਟਸ ਬਹੁਤ ਆਉਂਦੇ ਨੇ, ਬਹੁਤ ਥਾਟਸ ਆਉਂਦੇ ਨੇ, ਪਰ ਕਦੀ ਕਦੀ ਉਹ ਮਾਈਂਡ ਸੈੱਟ ਨਹੀਂ ਇੰਨਾ ਜ਼ਿਆਦਾ ਹੋਇਆ ਹੁੰਦਾ ਕਿ ਮਤਲਬ ਕਿ ਵੀਡੀਓ 'ਚ ਉਹ ਜਾਨ ਪੈ ਸਕੇ, ਵੀਡੀਓ 'ਚ ਜਾਨ ਪਾਉਣੀ ਪੈਂਦੀ ਆ। ਬਾਕੀ ਨਾਰਮਲ ਜਿਹੀ ਗੱਲਬਾਤ ਕਰਨ ਵਾਸਤੇ ਮੈਂ ਇੱਕ ਵੀਡੀਓ ਔਨ ਕੀਤੀ ਸੀਗੀ ਕਿ ਮੈਂ ਡੇਲੀ ਨਹੀਂ, ਪਰ ਮੈਂ ਜਿੱਦਣ ਵੀ ਮੈਨੂੰ ਲੱਗਦਾ ਹੈ ਕਿ ਵੀ ਅੱਜ ਮੈਨੂੰ ਆਪਣੀ ਲਾਈਫ ਦਾ ਇੱਕ ਥਾਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ, ਤੇ ਅੱਜ ਦਾ ਥਾਟ ਮੈਂ ਇਹ ਆ ਕਿ ਲਾਈਫ ਨੂੰ ਬਹੁਤ ਕਰੀਬ ਤੋਂ ਦੇਖਿਆ ਮੈਂ, ਬਹੁਤ ਕਰੀਬ ਤੋਂ, ਮਤਲਬ ਮੌਤ ਨੂੰ ਵੀ ਮੈਂ ਬਹੁਤ ਕਰੀਬ ਤੋਂ ਦੇਖਿਆ ਕਿ ਮੌਤ ਕਿੱਦਾਂ ਦੀ ਹੁੰਦੀ ਆ। ਸੋ ਮੈਂ ਬਹੁਤ ਸਟਰੋਂਗ ਆ, ਬਹੁਤ ਜ਼ਿਆਦਾ ਸਟਰੋਂਗ ਆ। ਮੈਂ ਆਪਣੇ ਉਹ ਪਿਛਲੇ ਜਦੋਂ ਸਮੇਂ ਨੂੰ ਯਾਦ ਕਰਦੀ ਆ ਨਾ, ਤੇ ਮੈਨੂੰ ਕੰਬਣੀ ਛਿੜ ਜਾਂਦੀ ਆ ਕਿ ਵੀ ਮੇਰਾ ਜੋ ਇੱਕ ਜਦੋਂ ਮੈਂ ਉਦਾਂ ਦੇ ਇੱਕ ਟਾਈਮ ਪੀਰੀਅਡ 'ਚ ਸੀਗੀ, ਜਦੋਂ ਮੈਨੂੰ ਲੱਗਦਾ ਕਿ ਲੋਕ ਗਿਵ ਅਪ ਕਰ ਜਾਂਦੇ ਆ, ਤੇ ਮੈਂ ਉਸ ਟਾਈਮ ਤੇ ਮੈਂ ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ ਸੰਭਾਲਿਆ ਆ। ਠੀਕ ਹੈ, ਮੈਂ ਪੜ੍ਹੀ ਵੀ ਆ, ਮੈਂ ਜੌਬਸ ਵੀ ਕੀਤੀਆਂ ਨੇ, ਮੈਂ ਘਰ ਵੀ ਦੇਖਿਆ, ਮੈਂ ਆਪਣੀ ਸਿਹਤ ਵੀ ਦੇਖੀ ਆ। ਫਿਰ ਮੇਰਾ ਸੋਸ਼ਲ ਮੀਡੀਆ ਸਟਾਰਟ ਹੋਇਆ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੂੰ ਮਤਲਬ ਮੈਂ ਫੇਸ ਕੀਤਾ। ਮੈਨੂੰ ਟੱਚ ਵੁੱਡ, ਟੱਚ ਵੁੱਡ ਬਹੁਤ ਪਿਆਰ ਮਿਲਿਆ, ਬਹੁਤ ਹੌਸਲਾ ਅਫਜ਼ਾਈ ਮਿਲੀ ਇਸ ਪਲੇਟਫਾਰਮ ਤੋਂ। ਸ਼ਾਇਦ ਪਰਮਾਤਮਾ ਹੀਲੇ ਵਸੀਲੇ ਬਣਾਉਂਦਾ ਹੈ। Thank you so much. ਤੁਹਾਡੇ ਜਿਹੜੇ ਕਮੈਂਟ ਹੁੰਦੇ ਨੇ ਨਾ, ਕਈ ਕਈ ਵਾਰ ਲੋਕੀ ਸੋਚਦੇ ਨੇ, ਆਪਾਂ ਸੋਚਦੇ ਹੁੰਦੇ ਆ ਵੀ ਅਸੀਂ ਨਾ ਵੀਡੀਓ ਨਹੀਂ ਬਣਾਉਂਦੇ, ਕੀ ਕਰਨਾ ਕਮੈਂਟ ਕਰਕੇ, ਬਸ ਦੇਖੋ, ਸਕਰੋਲ ਕਰ ਦਿਓ। ਪਰ ਮੈਂ ਤੁਹਾਨੂੰ ਹਮੇਸ਼ਾ ਇਹ ਗੱਲ ਕਹੂੰਗੀ ਕਿ ਤੁਸੀਂ ਕਿਸੇ ਨਾ ਕਿਸੇ ਦੀ ਜ਼ਿੰਦਗੀ ਦੀ ਖੁਸ਼ੀ ਦਾ ਹਿੱਸਾ ਹੁੰਨੇ ਆ, ਔਰ ਉਹ ਤੁਸੀਂ ਕਿੱਦਾਂ ਬਣਦੇ ਆ, ਉਹ ਪਰਮਾਤਮਾ ਬਣਾਉਂਦਾ ਹੈ। ਫੋਰ ਐਗਜ਼ਾਮਪਲ, ਤੁਸੀਂ ਹੁਣ ਮੇਰੀ ਵੀਡੀਓ ਤੇ ਕਮੈਂਟ ਕਰਦੇ ਆ ਜਾਂ ਕਿਸੇ ਹੋਰ ਦੀ ਵੀਡੀਓ ਤੇ ਸੋਹਣਾ ਕਮੈਂਟ ਕਰਦੇ ਆ, ਪਤਾ ਨਹੀਂ ਉਹ ਬੰਦਾ ਕਿਵੇਂ ਇਸ ਲਾਈਨ ਦੇ ਵਿੱਚ ਜਾਂ ਕਿਸੇ ਹੋਰ ਆਪਣੀ ਲਾਈਫ ਦੇ ਵਿੱਚ ਜਾਂ ਕਿਸੇ ਵੀ ਕੈਟਾਗਰੀ ਦੇ ਵਿੱਚ, ਕਿਸੇ ਕੈਟਾਗਰੀ ਦਾ ਬੰਦਾ ਲਾ ਲਓ, ਕਿਵੇਂ ਉਹ ਉਸ ਲਾਈਫ 'ਚ ਸਟਰਗਲ ਕਰ ਰਿਹਾ ਹੁੰਦਾ ਹੈ। ਤੁਹਾਡਾ ਕਮੈਂਟ, ਤੁਹਾਡਾ ਇੱਕ ਵਧੀਆ ਵੈਲ ਡਨ ਕਹਿਣਾ, ਬਿਊਟੀਫੁਲ ਕਹਿਣਾ, ਜਾਂ ਕਹਿ ਲਓ ਸੁਪਰਬ ਕਹਿਣਾ, ਮਤਲਬ ਕੁਝ ਵੀ ਤੁਹਾਡਾ ਇੱਕ ਸਵੀਟ ਜਿਹਾ ਵਰਡ ਬੰਦੇ ਨੂੰ ਦੁਬਾਰਾ ਮਤਲਬ ਜਿਉਂਦਾ ਕਰ ਦਿੰਦਾ ਆ। ਸੋ ਤੁਹਾਡੇ ਕਮੈਂਟ ਦੀ, ਤੁਹਾਡੇ ਕਮੈਂਟ ਦੀ, ਤੁਹਾਡੇ ਹਰ ਚੀਜ਼ ਦੀ ਮਤਲਬ ਕਿ ਅਹਿਮੀਅਤ ਹੈ। ਉਹ ਹੁਣ ਤੁਸੀਂ ਦੇਖਣੀ ਆ ਵੀ ਤੁਸੀਂ ਉਹ ਚੀਜ਼ ਦੀ ਅਹਿਮੀਅਤ ਜਿਹੜੀ ਆ, ਉਹ ਕਿੱਦਾਂ ਉਹਦਾ ਮੁੱਲ ਪੈਂਦਾ ਆ, ਕਿੱਦਾਂ ਪਵਾਉਣਾ ਹੈ। ਸੋ ਉਹ ਚੀਜ਼ਾਂ ਮੈਨੂੰ ਲੱਗਦਾ ਕਿ ਤੁਸੀਂ ਅਗਰ ਆਪਣੀ ਲਾਈਫ ਦੇ ਵਿੱਚ ਨਾ ਪੋਜ਼ਿਟਿਵਿਟੀ ਨੂੰ ਲੈ ਕੇ ਚੱਲਦੇ ਆ ਨਾ, ਤੇ ਬਹੁਤ ਲੋਕਾਂ ਦੀ ਹੈਲਪ ਹੁੰਦੀ ਆ, ਬਹੁਤ ਵਧੀਆ ਲੱਗਦਾ। ਮੈਨੂੰ ਤਾਂ ਪਰਸਨਲੀ ਬਹੁਤ ਵਧੀਆ ਲੱਗਦਾ ਜਦੋਂ ਮੈਂ ਕਿਸੇ ਦੀ ਹੈਲਪ ਦਾ ਹਿੱਸਾ ਬਣ ਜਾਂਦੀ ਆ, ਵੀ ਹਾਂ ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਉਸ ਚੀਜ਼ ਦੀ। ਤੇ ਉਹ ਮੇਰੇ ਬਹੁਤ ਕਰੀਬੀ ਲੋਕ ਮੈਨੂੰ ਬਹੁਤ ਚੰਗੀ ਤਰ੍ਹਾਂ ਜਿਹੜੇ ਜਾਣਦੇ ਨੇ ਨਾ, ਉਹਨਾਂ ਨੂੰ ਪਤਾ ਹੈ ਕਿ ਮੈਂ ਕਿੱਦਾਂ ਦਾ ਇਨਸਾਨ ਆ। ਤੇ ਮੈਂ ਤੁਹਾਨੂੰ ਵੀ ਇਹੀ ਕਹੂੰਗੀ ਕਿ ਤੁਸੀਂ ਵੀ ਜ਼ਰੂਰ ਕਿਸੇ ਨਾ ਕਿਸੇ ਦੀ ਖੁਸ਼ੀ ਦਾ ਕਾਰਨ ਜ਼ਰੂਰ ਬਣਿਆ ਕਰੋ। ਇਹ ਨਹੀਂ ਕਿ ਕੁਝ ਵੱਡਾ, ਕੁਝ ਪੈਸਾ ਜਾਂ ਕੁਝ ਬਹੁਤ ਵੱਡਾ ਕਰਦੇ ਹੋ ਉਹਦੇ ਲਈ, ਛੋਟੀਆਂ-ਛੋਟੀਆਂ ਖੁਸ਼ੀਆਂ ਦੇ ਵਿੱਚ ਹੀ ਬਹੁਤ ਕੁਝ ਹੁੰਦਾ ਹੈ। Love you all, thank you so much. 9 minute the video ਬਣ ਗਈ ਤੇ ਬਹੁਤ ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ। ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣੇ ਡੇਲੀ ਦਾ ਇੱਕ ਥਾਟ, ਇੱਕ ਟੌਪਿਕ ਲੈ ਕੇ ਉਹਦੇ ਤੇ 5-5 ਮਿੰਟ ਦੀ ਜ਼ਰੂਰ ਵੀਡੀਓ ਬਣਾਇਆ ਕਰਾਂ। Thank you so much.